ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾ ਮੁਰਦਾਬਾਦ! ਪੰਜਾਬ ਸਰਕਾਰ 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 ਮੁਰਦਾਬਾਦ।
ਪਠਾਨਕੋਟ ਵਿੱਚ ਅੱਜ ਫਰਦ ਕੇਂਦਰ ਦੇ ਕੰਪਿਊਟਰ ਆਪਰੇਟਰ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਦਿਨ ਲਈ ਹੜਤਾਲ ਕੀਤੀ ਗਈ ਅਤੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਕੀਤਾ ਗਿਆ। ਮੁਲਾਜ਼ਮਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਇੱਕ ਤਾਂ ਦੋ ਦੋ ਤਿੰਨ ਤਿੰਨ ਮਹੀਨੇ ਉਹਨਾਂ ਨੂੰ ਤਨਖਾਹ ਨਹੀਂ ਦਿੱਤੀ ਜਾਂਦੀ, ਜਿਸ ਕਾਰਨ ਉਹਨਾਂ ਦੀ ਰੋਜੀ ਰੋਟੀ ਬਹੁਤ ਹੀ ਔਖੀ ਚੱਲਦੀ ਹੈ। ਉਹਨਾਂ ਕਿਹਾ ਕਿ ਜਦੋਂ ਵੀ ਮੁਲਾਜ਼ਮਾਂ ਵੱਲੋਂ ਹੜਤਾਲ ਕੀਤੀ ਜਾਂਦੀ ਹੈ, ਫਿਰ ਹੀ ਉਹਨਾਂ ਨੂੰ ਸਰਕਾਰ ਵੱਲੋਂ ਤਨਖਾਹ ਦਿੱਤੀ ਜਾਂਦੀ ਹੈ। ਮੁਲਾਜ਼ਮਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਦੀਆਂ ਹੋਰ ਵੀ ਕਈ ਮੰਗਾਂ ਹਨ ਜੋ ਸਰਕਾਰ ਵੱਲੋਂ ਨਹੀਂ ਮੰਨੀਆਂ ਜਾ ਰਹੀਆਂ। ਉਹਨਾਂ ਕਿਹਾ ਕਿ ਜੇਕਰ ਸਰਕਾਰ ਨੇ ਮੰਗਾਂ ਨਾ ਮੰਨੀਆਂ ਤਾਂ ਉਹਨਾਂ ਵੱਲੋਂ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ।
ਮੈਂ ਮਨੀਸ਼ ਕੁਮਾਰ, ਜ਼ਿਲ੍ਹਾ ਪ੍ਰਧਾਨ ਪਠਾਨਕੋਟ। ਸਾਡੀਆਂ ਸਰਕਾਰ ਅੱਗੇ ਬੈਨ- ਮੰਗਾਂ ਇਹੀ ਹੈ ਵੀ ਇੱਕ ਤੇ ਸਾਨੂੰ ਲਗਾਤਾਰ ਡੇਢ ਦੋ ਸਾਲ ਤੋਂ ਇੱਕ ਤੇ ਸੈਲਰੀ ਵੱਲੋਂ ਕਾਫੀ ਪਰੇਸ਼ਾਨ ਹੋ ਰਿਹਾ। ਦੋ ਦੋ ਤਿੰਨ ਤਿੰਨ ਮਹੀਨੇ ਦੀ ਇਕੱਠੀ ਸੈਲਰੀ ਤਿੰਨ ਮਹੀਨੇ ਬਾਅਦ, ਕਦੀ ਦੋ ਮਹੀਨੇ ਬਾਅਦ ਇੱਦਾਂ ਦਿੰਦੇ ਆ। ਜਦੋਂ ਅਸੀਂ ਸਟ੍ਰਾਈਕ ਕਰੀਏ, ਉਦੋਂ ਸਾਨੂੰ ਸੈਲਰੀ ਮਿਲਦੀ, ਅਦਰਵਾਈਜ਼ ਸਾਡੀ ਕੋਈ ਸਰਕਾਰ ਬੱਤ ਕਹਾਣੀ ਲੈ ਰਹੀ। ਤੇ ਦੂਜਾ ਵੀ ਸਾਡਾ ਸਾਰਿਆਂ ਨੇ ਕਹਿ ਤੁਹਾਨੂੰ ਦੱਸ ਹੀ ਦਿੱਤਾ ਸਾਡੇ ਸਾਥੀ ਨੇ ਵੀ ਇਕੱਤੀ ਮਾਰਚ ਤੋਂ ਬਾਅਦ ਸਾਡਾ ਕੰਟਰੈਕਟ ਜਿਹੜਾ ਉਹ ਖਤਮ ਹੋ ਰਿਹਾ ਤੇ ਅੱਗੇ ਸਰਕਾਰ ਪਤਾ ਨਹੀਂ ਕਿ ਨਵੀਂ ਕੰਪਨੀ ਨੂੰ ਦੇ ਰਹੀ ਹੈ ਜਾਂ ਕਿਹਨੂੰ ਦੇ ਰਹੀ ਹੈ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਸਰਕਾਰ ਜਾਂ ਤਾਂ ਸਾਨੂੰ ਪੀ ਐਲ ਆਰ ਸੁਸਾਇਟੀ 'ਚ ਲਵੇ ਤੇ ਜਾਂ ਸਰਕਾਰ ਸਾਨੂੰ ਆਪਣੇ ਅਧੀਨ ਲਵੇ, ਤਾਂ ਜੋ ਸਾਡੇ ਜਿਹੜੇ ਪਿਛਲੇ ਸਤਾਰਾਂ ਅਠਾਰਾਂ ਉੱਨੀ ਸਾਲ ਤੋਂ ਬੱਚੇ ਸਾਡੇ ਸਾਥੀ ਜਿਹੜੇ ਕੰਮ ਕਰ ਰਹੇ ਆ, ਉਹਦਾ ਭਵਿੱਖ ਸੁਰੱਖਿਅਤ ਹੋਵੇ ਸਾਰੇ ਜਾਣੇ। ਤੇ ਇਹੀ ਬੇਨਤੀ ਹੈ। ਤੇ ਕਾਫੀ ਦੁਨੀਆ ਅੱਜ ਆਈ ਹੈ ਫਰਦਾਂ ਕਢਾਉਣ, ਤੇ ਦੁਨੀਆ ਨੂੰ ਅਸੀਂ ਨਾ ਕਰੇ ਪਰ ਚੰਗਾ ਤੇ ਨਹੀਂ ਲੱਗਦਾ ਅਸੀਂ ਲੋਕਾਂ ਨੂੰ ਕਹੀਏ ਵੀ ਅੱਜ ਫਰਦ ਨਹੀਂ ਨਿਕਲਣੀ, ਪਰ ਕੀ ਕਰੀਏ, ਸਾਡੀ ਵੀ ਮਜਬੂਰੀ ਹੈ। ਤੇ ਉਹ ਮਜਬੂਰੀ ਚਲੋ ਪਬਲਿਕ ਵੀ ਸਾਨੂੰ ਸਾਥ ਦਿੰਦੀ ਆ ਵੀ ਤੁਹਾਨੂੰ ਇੰਨੇ ਟਾਈਮ ਤੋਂ ਤੁਸੀਂ ਕੰਮ ਕਰ ਰਹੇ ਹੋ, ਤੁਹਾਨੂੰ ਨਿਗੂਣੀਆਂ ਤਨਖਾਹਾਂ 'ਤੇ ਤੁਸੀਂ ਕੰਮ ਕਰ ਰਹੇ ਹੋ, ਤੁਹਾਨੂੰ ਘੱਟ ਸੈਲਰੀ ਮਿਲਦੀ ਹੈ, ਪਰ ਕੀ ਕਰੀਏ, ਉਹ ਵੀ ਫਿਰ ਸਾਡਾ ਸਾਥ ਦਿੰਦੇ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਯਾਰ ਪ੍ਰੋਟੈਸਟ ਕਰੋ। ਤੇ ਜੇ ਸਾਡੀਆਂ ਨਹੀਂ ਮੰਗਾਂ ਮੰਨਣਗੀਆਂ, ਫਿਰ ਜਿੱਦਾਂ ਸਾਨੂੰ ਪੰਜਾਬ ਬੋਡੀ ਕਹੇਗੀ ਉੱਦਾਂ ਸੰਘਰਸ਼ ਤੇਜ਼ ਹੋਏਗਾ। ਧੰਨਵਾਦ।
ਕਿੰਨੇ ਦੇਰ ਤੋਂ ਸੈਲਰੀ ਨਹੀਂ ਮਿਲੀ ਤੁਹਾਨੂੰ?
ਸੈਲਰੀ ਫਿਲਹਾਲ ਤੇ ਸਾਨੂੰ ਦਸੰਬਰ ਮਹੀਨੇ ਦੀ ਪੈਂਡਿੰਗ ਹੈ ਸਾਡੀ ਇਸ ਵਾਰ, ਤੇ ਪਿਛਲੀ ਵਾਰੀ ਸਾਨੂੰ ਤਿੰਨ ਮਹੀਨੇ ਦੀ ਪੈਂਡਿੰਗ ਸੀ ਸਾਡੀ, ਤੇ ਉਦੋਂ ਵੀ ਅਸੀਂ ਸਟ੍ਰਾਈਕ ਕੀਤੀ ਤੇ ਸਾਨੂੰ ਤਾਂ ਸੈਲਰੀ ਮਿਲੀ। ਹੁਣ ਅਸੀਂ ਫਿਰ ਹਰ ਮਹੀਨੇ ਹੜਤਾਲ ਕਰੋ ਤੇ ਸੈਲਰੀ ਲਓ, ਹੜਤਾਲ ਕਰੋ ਤੇ ਸੈਲਰੀ ਲਵੋ, ਇਹ ਸਾਡਾ ਚੱਲਦਾ ਪਿਆ।
ਹੁਣ ਕਿੰਨੇ ਦਿਨਾਂ ਦੀ ਹੜਤਾਲ ਹੈ?
ਹੜਤਾਲ ਤੇ ਫਿਲਹਾਲ ਇੱਕ ਦਿਨ ਦੀ ਹੈ। ਜੇ ਨਹੀਂ ਮੰਗਾਂ ਪੂਰੀਆਂ ਹੋਈਆਂ ਤੇ ਜਿੱਦਾਂ ਸਾਡਾ ਪੰਜਾਬ ਬਾਡੀ ਦਾ ਫੈਸਲਾ ਹੋਏਗਾ, ਉਹ ਸਾਨੂੰ ਫਿਰ ਉੱਦਾਂ ਹੀ ਅਸੀਂ ਅੱਗੇ ਚੱਲਾਂਗੇ।